ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ sarson da saag। ਆਹ ਸਾਗ ਹੈ, ਆਹ ਵਿੱਚ ਮੇਥੇ ਹੈ, ਪਾਲਕ ਹੈ, ਵਿੱਚ ਬਾਥੂ ਹੈ ਤੇ ਇਹਨਾਂ ਨੂੰ ਆਪਾਂ ਚੀਰ ਲਾਂਗੇ। ਆਪਾਂ ਸਾਗ ਚੀਰਾਂਗੇ, ਵਿੱਚੇ ਮੇਥੇ ਬਾਥੂ ਫੇਰ ਚੀਰ ਦਿਆਂਗੇ, ਪਾਲਕ ਚੀਰ ਦਿਆਂਗੇ। ਸਾਗ ਵੀ ਕੱਚਾ ਕੱਚਾ ਹੈ। ਰੈਪੀ ਦੀ ਭੂਆ ਕੋਲੇ ਗਏ ਸੀਗੇ ਮਿਲਣ ਵਾਸਤੇ ਤੇ ਉੱਥੋਂ ਸਾਗ ਤੋੜ ਕੇ ਲਿਆਂਦਾ ਹੈ। ਨੂੰ ਆਪਾਂ ਸਵਾਰ ਕੇ ਚੀਰ ਲਾਂਗੇ। ਚੀਰ ਕੇ ਆਪਾਂ ਬਾਲਟੀ 'ਚ ਪਾਣੀ ਪਾ ਕੇ ਰੱਖਿਆ ਤੇ ਉਹਦੇ 'ਚ ਪਾ ਦਿਆਂਗੇ ਧੋਣ ਵਾਸਤੇ। ਜੇ ਸਾਬਤਾ ਧੋ ਦਈਏ ਤੇ ਬਾਹਲਾ ਗਿੱਲਾ ਗਿੱਲਾ ਜਿਹਾ ਹੋ ਜਾਂਦਾ ਹੈ, ਫਿਰ ਚੀਰਨਾ ਔਖਾ ਹੋ ਜਾਂਦਾ ਹੈ। ਐਂ ਕਰਕੇ ਆਪਾਂ ਸਾਰਾ ਚੀਰ ਲਾਂਗੇ ਸਾਗ। ਲਓ, ਆਪਾਂ ਸਾਗ ਸਾਰਾ ਚੀਰ ਲਿਆ, ਪਾਲਕ ਵੀ, ਬਾਥੂ ਵੀ, ਮੇਥੇ ਵੀ ਤੇ ਆਪਾਂ sarson da saag ਵੀ ਚੀਰ ਲਿਆ। ਹੁਣ ਬਾਲਟੀ 'ਚ ਪਾ ਦਿਆਂਗੇ, ਪਾਣੀ ਪਾ ਕੇ ਰੱਖਿਆ ਹੋਇਆ ਆਪਾਂ ਧੋਣ ਵਾਸਤੇ। ਤੇ ਉਹਨੇ ਆਪਾਂ ਅੱਗ ਬਾਲਾਂਗੇ ਤੇ ਪਤੀਲਾ ਧਰਾਂਗੇ। ਹੁਣ ਆਪਾਂ ਪਤੀਲਾ ਧਰਾਂਗੇ, ਪਾਣੀ ਪਾ ਕੇ ਰੱਖ ਲਿਆ ਆਪਾਂ, 1.5 ਗੜਵੀ ਪਾਣੀ ਦੀ ਪਾ ਕੇ ਰੱਖ ਲਈ ਤੇ ਇਹਨੂੰ ਆਪਾਂ ਢੱਕ ਦਿਆਂਗੇ ਤੇ ਜਦੋਂ ਪਾਣੀ ਉਬਲਣ ਲੱਗ ਗਿਆ ਫਿਰ ਆਪਾਂ ਸਾਗ ਪਾ ਦਿਆਂਗੇ ਵਿੱਚ। ਲਓ, ਪਾਣੀ ਆਪਣਾ ਰਿੱਝਣ ਲੱਗ ਗਿਆ ਥੋੜ੍ਹਾ ਥੋੜ੍ਹਾ ਤੇ ਹੁਣ ਆਪਾਂ ਸਾਗ ਪਾਵਾਂਗੇ।
ਸਾਗ ਆਪਣਾ ਕੱਚਾ ਕੱਚਾ ਹੀ ਹੈ, ਬਾਹਲੀਆਂ ਗੰਦਲਾਂ ਨਹੀਂ ਹਜੇ ਬਣੀਆਂ ਤੇ ਪੱਕਿਆ ਨਹੀਂ ਹੈਗਾ ਸਾਗ, ਕੱਚਾ ਕੱਚਾ ਪੱਤਰਾ ਜਿਹਾ ਵਧੀਆ ਬਣ ਜੂਗਾ। ਹੁਣ ਆਪਾਂ ਨੂਣ ਪਾ ਦਿਆਂਗੇ। ਮਾੜਾ ਜਿਹਾ ਸਾਗ ਰਹਿ ਗਿਆ ਤੇ ਪਤੀਲਾ ਭਰ ਗਿਆ ਜਮਾਂ, ਤੇ ਬਾਕੀ ਦਾ ਜਿਹੜਾ ਥੋੜ੍ਹਾ ਜਿਹਾ ਰਹਿ ਗਿਆ ਆਪਾਂ ਫੇਰ ਪਾ ਦਿਆਂਗੇ ਬਾਅਦ 'ਚ ਜਦੋਂ ਨੀਵਾਂ ਹੋ ਗਿਆ। ਹੁਣ ਆਪਾਂ ਚਮਚਾ ਨੂਣ ਦਾ ਪਾ ਦਿਆਂਗੇ, ਉੱਤੋਂ ਢੱਕ ਦਿਆਂਗੇ। ਉਹ ਸਾਗ ਆਪਣਾ ਰਿੱਝਣ ਵੀ ਲੱਗ ਗਿਆ ਤੇ ਨੀਵਾਂ ਵੀ ਹੋ ਗਿਆ, ਤੇ ਜਿਹੜਾ ਬਾਕੀ ਰਹਿੰਦਾ ਸਾਗ ਆਪਾਂ ਹੁਣ ਉਹ ਪਾਵਾਂਗੇ। ਸਾਗ ਰਿੱਝਣ ਲੱਗ ਗਿਆ ਤੇ ਹੁਣ ਆਪਾਂ ਵੇਖਣਾ ਵੀ ਆ ਗੰਢਾ ਅੱਧਾ ਤਾਂ ਆਪਾਂ ਇੱਧਰੋਂ ਚੀਰਨਾ, ਅੱਧਾ ਆਪਾਂ ਇੱਧਰੋਂ ਚੀਰਨਾ, ਤੇ ਆਪਾਂ ਹੁਣ ਗੰਢਾ ਪਾ ਦਿਆਂਗੇ ਧੋ ਕੇ, ਉੱਤੋਂ ਆਪਾਂ ਢੱਕਾਂਗੇ।
ਉਹ ਸਾਗ ਆਪਣਾ ਰਿੱਝੀ ਜਾਂਦਾ, ਘੰਟਾ ਹੋ ਗਿਆ ਰਿੱਝੀ ਜਾਂਦੇ ਨੂੰ ਤੇ ਘੰਟਾ ਕੁ ਆਪਣਾ ਹੋਰ ਲੱਗੂਗਾ। ਤੇ ਉੱਤੋਂ ਹਨੇਰਾ ਵੀ ਹੋ ਗਿਆ ਤੇ ਪੂਰਾ ਹਨੇਰਾ ਹੋ ਜਾਊਗਾ ਤੇ ਘੋਟਾਂਗੇ ਆਪਾਂ ਅੰਦਰ ਲਿਜਾ ਕੇ ਲਾਈਟ ਦੇ ਚਾਨਣੇ, ਬਾਹਰ ਚਾਨਣ ਹੈ ਨਹੀਂਗਾ ਲਾਈਟ ਦਾ, ਬੈਟਰੀ ਜਗਾਈ ਹੋਈ ਹੈ। ਤੇ ਆਪਾਂ ਪੂਰਾ ਰਿੰਨ ਕੇ ਘੰਟਾ ਹੋਰ ਲੱਗੂਗਾ ਆਪਣਾ, ਤੜਕਾ ਤੁੜਕਾ ਲਾਉਣਾ ਹਜੇ, ਉੱਤੋਂ ਢੱਕ ਦਿਆਂਗੇ। ਉਹ ਸਾਗ ਆਪਣਾ ਬਣਨ ਵਾਲਾ ਹੀ ਹੈ ਤੇ ਹੁਣ ਆਪਾਂ ਵਿੱਚ ਤੜਕਾ ਪਾਵਾਂਗੇ। ਲਸਣ, ਅਦਰਕ, ਟਮਾਟਰ, ਹਰੀ ਮਿਰਚ ਆਪਾਂ ਇਹ ਕੁੱਟ ਕੇ ਪਾਵਾਂਗੇ, ਪਾਇਆ ਹੋਇਆ ਕੁੱਟ ਕੇ। ਤੇ ਥੋੜ੍ਹੀ ਜਿਹੀ ਹਲਦੀ, ਲੂਣ ਮਿਰਚ ਵੀ ਵਿੱਚੇ ਪਾਤਾ। ਤੜਕਾ ਆਪਾਂ ਭੁੰਨ ਕੇ ਪਾਤਾ ਤੇ ਹੁਣ ਆਪਾਂ 10, 15, 20 ਮਿੰਟ ਸੇਕ ਹੋਰ ਲਵਾਵਾਂਗੇ, ਰਿੰਨਾਂਗੇ, ਫਿਰ ਆਪਾਂ ਲਾਹ ਲਾਂਗੇ ਤੇ ਸਾਗ ਬਣਨ ਵਾਲਾ ਹੀ ਹੈ, ਉੱਤੋਂ ਢੱਕ ਦਿਆਂਗੇ। ਲਓ ਸਾਗ ਆਪਾਂ ਬਾਹਰੋਂ ਲਾਹ ਲਿਆਂਦਾ ਤੇ ਬਾਹਰ ਹਨੇਰਾ ਸੀਗਾ। ਸਾਗ ਆਪਣਾ ਬਹੁਤ ਵਧੀਆ ਬਣਿਆਗਾ ਰਿੱਝ ਕੇ ਤੇ ਹੁਣ ਆਪਾਂ ਇਹਨੂੰ ਘੋਟਾਂਗੇ। ਬਾਹਰ ਲਾਹੁਣ ਲੱਗਿਆ ਤਾਂ ਨਹੀਂ ਦਿਖਾਇਆ, ਹਨੇਰਾ ਜ਼ਿਆਦਾ ਸੀਗਾ ਉੱਥੇ। ਆਪਾਂ ਆਟੇ ਦਾ ਆਲਣ ਪਾਵਾਂਗੇ ਤੇ ਲੂਣ ਮਿਰਚ ਦਾ ਆਪਣਾ ਪਾਇਆ ਹੋਇਆ, ਤੜਕਾ ਲਾਇਆ ਹੋਇਆਗਾ। ਰਿੱਝ ਕੇ ਸਾਗ ਆਪਣਾ ਬਹੁਤ ਮਲਾਈ ਵਰਗਾ ਬਣ ਗਿਆ। ਵਧੀਆ sarson da saag ਸੀ ਤੇ ਵਧੀਆ ਖੇਤ ਦਾ ਸਾਗ ਸੀਗਾ, ਵੀ ਜਿੱਥੇ ਧਰਤੀ ਚੰਗੀ ਹੈ। 2 ਘੰਟਿਆਂ ਵਿੱਚ ਦੀ ਸਾਗ ਬਣ ਗਿਆ, 2, 2.25 ਘੰਟੇ ਲੱਗੇ। ਤੇ ਦੇਖੋ ਰਿੱਝ ਕੇ ਕਿੱਡਾ ਵਧੀਆ ਬਣਿਆਗਾ। ਅੱਜ ਆਪਾਂ ਹਜੇ ਪਹਿਲੀ ਵਾਰ ਹੀ ਸਾਗ ਬਣਾਇਆ ਗਾ। ਜਿਉਂ ਸਿਆਲ ਚੜ੍ਹਿਆ ਆਪਾਂ ਪਹਿਲੀ ਵਾਰ ਬਣਾਇਆ, ਹਜੇ ਅਗਲੇ ਸਾਲ ਬਣਾਇਆ ਸੀ।
ਵਾਸ਼ਨਾ ਬਹੁਤ ਸੋਹਣੀ ਆਉਂਦੀ ਹੈ, ਵਿੱਚ ਮੇਥੇ ਮੂਥੇ ਪਾਏ ਹੈ, ਬਹੁਤ ਵਧੀਆ ਵਾਸ਼ਨਾ ਆਉਂਦੀ ਹੈ। ਸਾਗ ਆਪਣਾ ਘੁੱਟ ਗਿਆ। ਆਪਾਂ ਕੌਲੀ 'ਚ ਪਾਵਾਂਗੇ। ਆ ਥੱਲੇ ਡੱਬੇ ਗੱਤਾ ਰੱਖਿਆ ਥੱਲੇ ਵੀ ਚਾਦਰ ਕਾਲੀ ਹੋਊਗੀ ਤਾਂ ਕਰਕੇ। ਦੇਖੋ ਕਿੱਡਾ ਵਧੀਆ ਬਣਿਆ ਸਾਗ ਆਪਣਾ। ਜੇ ਤੁਹਾਡੇ ਪਸੰਦ ਹੋਇਆ ਤਾਂ ਸਾਨੂੰ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਡਾ ਕੁ ਵਧੀਆ ਲੱਗਿਆ ਸਾਗ ਤੁਹਾਨੂੰ। ਸਾਗ ਆਪਣਾ ਬਹੁਤ ਵਧੀਆ ਬਣਿਆ, ਰਿੱਝ ਕੇ ਬਹੁਤ ਮਲਾਈ ਵਰਗਾ ਬਣ ਗਿਆ। ਬਹੁਤ ਚੰਗੀ ਸਰ੍ਹੋਂ ਦਾ ਸਾਗ ਸੀ, ਚੰਗੀ ਧਰਤੀ ਦਾ ਸਾਗ ਸੀ ਤੇ ਬਹੁਤ ਵਧੀਆ ਬਣਿਆ। ਤੁਹਾਨੂੰ ਕਿੱਡਾ ਕੁ ਵਧੀਆ ਲੱਗਿਆ ਕਮੈਂਟ ਕਰਕੇ ਦੱਸਿਓ ਵੀ ਸਾਗ ਕਿੱਡਾ ਕੁ ਵਧੀਆ ਲੱਗਿਆ ਤੁਹਾਨੂੰ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।